ਪੰਜਾਬ ਦੀ ਹੌਟ ਸੀਟਾਂ ਵਿੱਚੋਂ ਇੱਕ ਮੰਨੀ ਜਾਂਦੀ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਅੱਜ ਕੁਝ ਖੁਲਾਸੇ ਕਰਨ ਜਾ ਰਹੇ ਹਾਂ, ਕਿਉਂਕਿ ਹੌਟ ਸੀਟ ਮੰਨੀ ਜਾ ਰਹੀ ਹੈ ਅਤੇ ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਦਾ ਇੱਥੇ ਪੂਰਾ ਜ਼ੋਰ ਅਜਮਾਇਸ਼ ਹੋਣ ਲੱਗੀ ਹੈ ਅਤੇ ਹਰ ਇੱਕ ਪਾਰਟੀ ਆਪਣੇ ਵੱਲ ਇਸ ਸੀਟ ਨੂੰ ਲਿਜਾਣਾ ਚਾਹੁੰਦੀ ਹੈ। ਪੰਥਕ ਸਮਝੀ ਜਾਂਦੀ ਸੀਟ ਦੇ ਉੱਪਰ ਵੱਖ-ਵੱਖ ਪਾਰਟੀਆਂ ਦਾ ਵਕਾਰ ਦਾਅ ਤੇ ਲੱਗਿਆ ਹੋਇਆ ਹੈ। ਜੇਕਰ ਹੁਣ ਇਸ ਸੰਬੰਧੀ ਗੱਲ ਕਰੀਏ ਤਾਂ ਜਿੱਥੇ ਉਮੀਦਵਾਰ, ਮਾਫ ਕਰਨਾ, ਕੁਝ ਜੇ ਲੋਕਾਂ ਦੇ ਵੱਲੋਂ ਨਾਮਾਂਕਨ ਪੱਤਰ ਭਰੇ ਗਏ ਨੇ, ਨਾਮਜ਼ਦਗੀ ਪੱਤਰ ਭਰੇ ਗਏ ਨੇ, ਉਹਨਾਂ ਦੇ ਵਿੱਚ 43 ਲੋਕਾਂ ਦੇ ਵੱਲੋਂ, ਜੋ ਕਿ ਉੱਥੇ ਦੀ ਰਿਪੋਰਟ ਹੈ, 43 ਲੋਕਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਭਰੇ ਗਏ ਨੇ। ਲੇਕਿਨ ਇਸ ਦੇ ਵਿੱਚ ਇੱਕ ਅਹਿਮ, ਜੇ ਗੱਲ ਕਰੀਏ ਵੀ ਅਹਿਮ ਖੁਲਾਸਾ ਕਰਨ ਜਾ ਰਹੇ ਹਾਂ, ਕਿਉਂਕਿ ਇਹ ਹੌਟ ਸੀਟ ਇਸ ਲਈ ਵੀ ਹੈ ਕਿਉਂਕਿ ਇੱਥੇ ਅੰਮ੍ਰਿਤਪਾਲ ਸਿੰਘ ਜਿਹੜੇ ਕਿ dibrugarh assam ਦੀ ਜੇਲ੍ਹ ਦੇ ਵਿੱਚ ਬੰਦ ਨੇ, ਸੋ ਵਾਰਿਸ ਪੰਜਾਬ ਦੇ ਮੁਖੀ ਇੱਥੋਂ ਆਜ਼ਾਦ ਤੌਰ ਤੇ ਚੋਣ ਲੜਨੇ ਨੇ, ਉਹਨਾਂ ਵੱਲੋਂ ਵੀ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਸੀ। ਲੇਕਿਨ ਇੱਕ ਅਹਿਮ ਖੁਲਾਸਾ ਕਰਨ ਜਾ ਰਹੇ ਹਾਂ ਕਿਉਂਕਿ ਇੱਕ ਹੋਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਨਾਮ ਵੀ ਸੇਮ ਹੈ ਤੇ ਲੇਕਿਨ ਉਹਨਾਂ ਦੇ ਜੇਕਰ ਕਹੀਏ ਜੋ ਉਹਨਾਂ ਨੇ ਉੱਥੇ ਫੋਟੋ ਸਬਮਿਟ ਕਰਾਈ ਹੈ ਉਹਦੇ ਵਿੱਚ ਵੀ ਚਿਹਰਾ ਮੋਹਰਾ ਉਹਨਾਂ ਦਾ ਅੰਮ੍ਰਿਤਪਾਲ ਸਿੰਘ ਵਰਗਾ ਲੱਗਦਾ, ਜਿਹੜੇ ਵਾਰਿਸ ਪੰਜਾਬ ਦੇ ਮੁਖੀ ਨੇ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋਗੇ ਦੋਨੋਂ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਖਡੂਰ ਸਾਹਿਬ ਦੇ ਲਈ ਜਿਹੜੇ ਨੇ ਐਪਲੀਕੈਂਟ ਨੇ, ਜਿਨ੍ਹਾਂ ਨੇ ਨਾਮਜ਼ਦਗੀ ਦਾਖਲ ਪਰਚੇ ਭਰੇ ਨੇ ਆਪਣੇ, ਉਹ ਦੇਖ ਸਕਦੇ ਹੋ ਤੁਸੀਂ, ਦੋਹਾਂ ਦੀਆਂ ਫੋਟੋਆਂ ਦੇਖ ਸਕਦੇ ਹੋ ਤੇ ਦੋਨੋਂ ਹੀ ਇੰਡੀਪੈਂਡੈਂਟ ਤੌਰ ਦੇ ਉੱਪਰ ਜਿਹੜੇ ਚੋਣ ਲੜ ਰਹੇ ਨੇ। ਸੋ ਜਦੋਂ ਇਹਨਾਂ ਆਜ਼ਾਦ ਉਮੀਦਵਾਰਾਂ ਦੀ ਗੱਲ ਕਰਦੇ ਤਾਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ, ਜਿਹੜੇ ਇੱਕ ਤਾਂ ਵਾਰਿਸ ਪੰਜਾਬ ਦੇ ਮੁਖੀ ਨੇ, ਲੇਕਿਨ ਦੂਜੇ ਜਿਹੜੇ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦੇ ਸੰਬੰਧੀ ਜਦੋਂ ਉਹਨਾਂ ਦਾ ਬਾਇਓਡਾਟਾ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਕੁਝ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਅਹਿਮ ਗੱਲ ਤਾਂ ਇਹ ਹੈ ਕਿ ਉਹ ਇਸ ਹਲਕੇ ਦੇ ਨਾ ਹੋ ਕੇ ਉਹ ਦੀਨਾ ਕਾਂਗੜ ਦੇ ਨਾਮ ਦੇ ਨਾਲ ਜੋ ਮਸ਼ਹੂਰ ਆ ਉੱਥੇ ਦੇ ਰਹਿਣ ਵਾਲੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਉਹ ਦੀਨਾ ਆਪਦਾ ਐਡਰੈਸ ਜਿਨ੍ਹਾਂ ਵਿੱਚ ਦੱਸਿਆ ਗਿਆ ਕਿ ਉਹ ਦੀਨਾ ਕਾਂਗੜ ਦੇ ਰਹਿਣ ਵਾਲੇ ਨੇ। ਸੋ ਇਹ ਕਿਉਂਕਿ ਇਹ ਚੌਂਕਾਉਣ ਵਾਲੀ ਗੱਲ ਇਹ ਵੀ ਹੈ ਕਿਉਂਕਿ ਇਹ ਜੋ ਦੀਨਾ ਤੋਂ ਅੰਮ੍ਰਿਤਪਾਲ ਸਿੰਘ ਨੇ, ਇਹ Aam Aadmi Party ਦੇ ਇੱਕ ਵੱਡੇ ਚਿਹਰੇ ਨੇ ਜੋ ਨਿਹਾਲ ਸਿੰਘ ਵਾਲਾ ਦੇ ਨਾਲ ਸੰਬੰਧਿਤ ਨੇ। ਜੇਕਰ ਗੱਲ ਕਰੀਏ manjit singh bilaspur, ਜਿਹੜੇ ਕਿ ਨਿਹਾਲ ਸਿੰਘ ਵਾਲਾ ਤੋਂ Aam Aadmi Party ਦੇ ਵਿਧਾਇਕ ਨੇ, MLA, ਉਹਨਾਂ ਦੇ ਰਾਈਟ ਹੈਂਡ ਇਹ ਮੰਨੇ ਜਾ ਰਹੇ ਨੇ। ਸੋ ਵਾਈਸ ਪ੍ਰੈਜ਼ੀਡੈਂਟ ਨੇ ਇਹ ਲੋਕ ਸਭਾ ਦੇ ਵਿੱਚ ਫਰੀਦਕੋਟ ਹਲਕੇ ਦੇ ਲਈ। ਸੋ ਪਿਛਲੇ ਦਿਨੀ ਤੁਸੀਂ ਤਸਵੀਰਾਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹਨਾਂ ਦਾ ਪੇਜ ਵੀ ਦੇਖ ਰਹੇ ਹੋ, ਅੰਮ੍ਰਿਤ ਸਿੰਘ ਖਾਲਸਾ ਦੇ ਨਾਮ ਦੇ ਉੱਪਰ ਪੇਜ ਆ। ਸਭ ਤੋਂ ਅਹਿਮ ਗੱਲ, ਤਸਵੀਰ ਜਿਹੜੀ ਇਹਨਾਂ ਦੇ ਵੱਲੋਂ ਇਲੈਕਸ਼ਨ ਕਮਿਸ਼ਨ ਦੇ ਲਈ ਨਾਮਜ਼ਦਗੀ ਪੱਤਰ ਤੇ ਦਿਖਾਈ ਗਈ ਹੈ ਉਹ ਗੋਲ ਦਸਤਾਰ ਦੇ ਨਾਲ ਹੈ ਤੇ ਬਾਕੀ ਤੁਸੀਂ ਅੰਮ੍ਰਿਤਪਾਲ ਸਿੰਘ ਦਾ ਪੇਜ ਦੇਖ ਰਹੇ ਹੋ ਜਿਸ ਦੇ ਵਿੱਚ ਕਿ ਇਹ ਸਿੰਪਲ ਦਸਤਾਰ ਦੇ ਵਿੱਚ ਦਿਖਾਈ ਦੇ ਰਹੇ ਨੇ। ਸੋ ਜੋ 27 ਤਰੀਕ ਦੀ ਗੱਲ ਕਰੀਏ, ਜੇਕਰ ਪਿਛਲੇ ਮਹੀਨੇ ਦੀ ਗੱਲ ਕਰੀਏ, Aam Aadmi Party ਦੇ ਵੱਲੋਂ ਜਦੋਂ ਨਿਯੁਕਤੀਆਂ ਕੀਤੀਆਂ ਗਈਆਂ ਸੀ, ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋਗੇ ਤੇ ਸਰਕਲ ਕੀਤਾ ਗਿਆਗਾ ਫਰੀਦਕੋਟ ਨੂੰ ਅੰਮ੍ਰਿਤਪਾਲ ਸਿੰਘ ਜੀ ਦੀਨਾ ਲਿਖਿਆ ਪਿਆ ਤੇ ਲੋਕ ਸਭਾ ਦੇ ਵਾਈਸ ਪ੍ਰੈਜ਼ੀਡੈਂਟ ਨੇ। ਸੋ ਵਾਈਸ ਪ੍ਰੈਜ਼ੀਡੈਂਟ ਨੇ ਇਹ ਹੁਣ ਤੱਕ ਪਾਰਟੀ ਦੇ ਨਾਲ ਚੱਲ ਰਹੇ ਸੀ। ਤਾਂ ਸਭ ਤੋਂ ਵੱਡੀ ਗੱਲ, ਮਨਜੀਤ ਸਿੰਘ ਬਿਲਾਸਪੁਰੀ ਦੇ ਜਿੱਥੇ ਇਹ ਰਾਈਟ ਹੈਂਡ ਮੰਨੇ ਜਾਂਦੇ ਨੇ, ਉੱਥੇ ਹੀ ਹਲਕੇ ਦੇ ਸਪੋਕਸਪਰਸਨ ਵੀ ਨੇ। ਹੁਣ ਇਹ ਚੋਣ ਮੈਦਾਨ ਦੇ ਵਿੱਚ ਨੇ, ਕੀ ਇਸ ਦੀ ਜਾਣਕਾਰੀ ਮਨਜੀਤ ਸਿੰਘ ਬਿਲਾਸਪੁਰੀ ਨੂੰ ਹੈ? ਕੀ ਇਸ ਦੀ ਜਾਣਕਾਰੀ Aam Aadmi Party ਦੇ ਲੀਡਰਾਂ ਨੂੰ ਹੈ? ਸੋ ਸਭ ਤੋਂ ਜੋ ਅਹਿਮ ਗੱਲ ਕਰੀਏ, ਦੱਸੀਏ, ਇਹ ਹੁਣ ਤੱਕ ਪਾਰਟੀ ਦੇ ਲਈ, ਕਿਉਂਕਿ ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ ਪਾਰਟੀ ਦੇ ਉਮੀਦਵਾਰ ਨੇ, ਸੋ ਉਹਨਾਂ ਦੇ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਸੀਗੇ। ਜੇਕਰ ਗੱਲ ਕਰੀਏ ਕਰਮਜੀਤ ਸਿੰਘ ਅਨਮੋਲ, ਕਰਮਜੀਤ ਅਨਮੋਲ ਇਹਨਾਂ ਦੇ ਘਰ ਇਹਨਾਂ ਨੂੰ ਬੁਲਾਇਆ ਗਿਆ ਸੀ, ਤਾਂ ਉਹਦੀ ਖੁਦ ਪੋਸਟ ਜਿਹੜੀ ਉਹਨਾਂ ਨੇ ਆਪਣੇ ਸੋਸ਼ਲ ਪੇਜ ਦੇ ਉੱਪਰ ਪਾਈ ਸੀ, ਜਿਸ ਦੇ ਵਿੱਚ ਉਹ ਇਹ ਸਿਰਫ 3 ਦਿਨ ਪਹਿਲਾਂ ਦੀ ਪੋਸਟ ਹੈ, ਜਦੋਂ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਅੱਜ Aam Aadmi Party ਦੇ ਲੋਕ ਸਭਾ ਉਮੀਦਵਾਰ ਕਰਮਜੀਤ ਅਨਮੋਲ ਜੀ ਅਤੇ MLA Manjeet Singh Bilaspur ਜੀ ਦਾਸ ਦੇ ਘਰ ਦੀਨਾ ਸਾਹਿਬ ਪਹੁੰਚੇ। ਸੋ ਇਹ ਕਲੀਅਰ ਹੋ ਗਿਆ ਕਿ ਇਹ ਉਹੀ ਦੀਨਾ ਸਾਹਿਬ ਦੀ ਗੱਲ ਕਰਦੇ ਨੇ, ਇਹ ਉਹੀ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੇ। ਸੋ ਉਹਨਾਂ ਨੇ ਅੱਗੇ ਲਿਖਿਆ ਕਿ ਦੀਨਾ ਸਾਹਿਬ ਪਹੁੰਚੇ ਨੇ, ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਮੈਂ ਮੇਰੇ ਛੋਟੇ ਵੱਡੇ ਨਗਰ ਨਿਵਾਸੀਆਂ ਦਾ ਤਹਿ ਦਿਲ ਤੋਂ ਰਿਣੀ ਹਾਂ, ਜਿਨ੍ਹਾਂ ਨੇ ਦਾਸ ਦਾ ਮਾਣ ਵਧਾਇਆ ਹੈ। ਮੈਂ ਵੀ ਜਿੰਨੀ ਜੋਗਾ ਹਾਂ, ਬਗੈਰ ਕਿਸੇ ਪੱਖਪਾਤ ਤੋਂ ਹਰ ਇੱਕ ਦਾ ਸਾਥ ਦੇਵਾਂਗਾ। ਅੰਮ੍ਰਿਤਪਾਲ ਸਿੰਘ ਖਾਲਸਾ, ਮੀਤ ਪ੍ਰਧਾਨ, ਲੋਕ ਸਭਾ ਫਰੀਦਕੋਟ। ਸੋ ਇਹ ਉਹਨਾਂ ਦੇ ਜੋ ਸੋਸ਼ਲ ਪੇਜ ਦੇ ਉੱਪਰ ਹੈ, ਉੱਥੇ ਇਹ ਪੋਸਟ ਪਾਈ ਗਈ ਸੀ, 3 ਦਿਨ ਪਹਿਲਾਂ ਦੀ ਇਹ ਪੋਸਟ ਹੈਗੀ। ਲੇਕਿਨ ਆਖਿਰ ਇਹਨਾਂ 3 ਦਿਨਾਂ ਦੇ ਵਿੱਚ ਹੋਇਆ ਕੀ ਹੈ ਕਿ ਵੀ ਉਹ ਫਰੀਦਕੋਟ ਤੋਂ ਖਡੂਰ ਸਾਹਿਬ ਪਹੁੰਚਦੇ ਨੇ, ਖਡੂਰ ਸਾਹਿਬ ਤੋਂ ਇੰਡੀਪੈਂਡੈਂਟ ਚੋਣ ਲੜਦੇ ਨੇ। ਸੋ ਸਭ ਤੋਂ ਅਹਿਮ ਤੇ ਚੌਂਕਾਉਣ ਵਾਲਾ ਜਿਹੜਾ ਕੰਮ ਹੈ ਉਹ ਇਹ ਹੈ ਵੀ ਜਿਹੜਾ ਉਹਨਾਂ ਨੇ ਫੋਟੋ ਉੱਥੇ ਦਿੱਤੀ ਗਈ ਹੈਗੀ ਨੋਮੀਨੇਸ਼ਨ ਫਾਰਮ ਦੇ ਉੱਪਰ, ਮੈਂ ਇੱਕ ਵਾਰ ਫਿਰ ਤੋਂ ਟੀਮ ਨੂੰ ਕਹਾਂਗਾ, ਹਾਂ ਇਹ ਫੋਟੋ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿੱਥੇ ਨਾਮ ਸੇਮ ਆ ਉੱਥੇ ਫੋਟੋ ਵੀ ਜਿਹੜੀ ਇਹਨਾਂ ਨੇ ਆਪਣੇ ਐਫੀਡੇਵਿਟ ਦੇ ਵਿੱਚ ਹੈ ਉਹ ਵੀ ਗੋਲ ਦਸਤਾਰ ਦੇ ਰੂਪ ਦੇ ਵਿੱਚ ਦਿੱਤੀ ਗਿਆ। ਆਖਰ ਇਸ ਦਾ ਮਕਸਦ ਕੀ ਹੈ? ਕਿਉਂਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਹਰ ਇੱਕ ਪਾਰਟੀ ਵੱਖ-ਵੱਖ ਤੌਰ ਤੇ ਜ਼ੋਰ ਅਜਮਾਇਸ਼ ਕਰਦੀ ਹੈ। 43 ਇੱਥੋਂ ਕੈਂਡੀਡੇਟ ਨੇ ਖਡੂਰ ਸਾਹਿਬ ਤੋਂ, ਹੌਟ ਸੀਟ ਮੰਨੀ ਜਾ ਰਹੀ ਹੈ। ਲੇਕਿਨ ਜੇਕਰ ਹੁਣ ਇਸ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਜਿਹੜੇ ਦੀਨਾ ਨਾਲ ਸੰਬੰਧਿਤ ਨੇ, ਇਹ Aam Aadmi Party ਦੇ ਅਹੁਦੇਦਾਰ ਨੇ, ਵਾਈਸ ਪ੍ਰੈਜ਼ੀਡੈਂਟ ਨੇ ਲੋਕ ਸਭਾ ਦੇ, ਇਹ ਫਰੀਦਕੋਟ ਦੇ ਲਈ ਸਪੋਕਸਪਰਸਨ ਨੇ, ਮਨਜੀਤ ਸਿੰਘ ਬਿਲਾਸਪੁਰੀ ਦੇ ਬੇਹੱਦ ਨਜ਼ਦੀਕੀ ਨੇ।
ਸੋ ਸਭ ਤੋਂ ਵੱਡੀ ਤੇ ਅਹਿਮ ਗੱਲ ਇਹ ਕਿ ਇਹਨਾਂ ਦਾ ਪਤਾ ਹੈ, ਪਾਰਟੀ ਨੂੰ ਇਸ ਗੱਲ ਦਾ ਪਤਾ ਹੈ, ਜਾਂ ਕਿ manjit singh bilaspur ਐਮਐਲਏ ਨੂੰ ਪਤਾ ਹੈ, ਜਾਂ ਫਰੀਦਕੋਟ ਤੋਂ ਜਿਨ੍ਹਾਂ ਦੇ ਲਈ ਹੁਣ ਤੱਕ ਚੋਣ ਪ੍ਰਚਾਰ ਕਰ ਰਹੇ ਸੀ Aam Aadmi Party ਦੇ ਵੱਲੋਂ, ਕਿਉਂਕਿ ਵੱਡੇ ਅਹੁਦੇਦਾਰ ਨੇ, ਕਿ ਕਰਮਜੀਤ ਅਨਮੋਲ ਨੂੰ ਪਤਾ ਹੈ, ਮਾਨ ਸਰਕਾਰ ਨੂੰ ਪਤਾ ਹੈ, Bhagwant Maan ਜੀ ਨੂੰ ਪਤਾ ਹੈ ਆਪਣੇ ਇਸ ਅਹੁਦੇਦਾਰ ਦਾ ਕਿ ਉਹ ਪਾਰਟੀ ਨੂੰ ਛੱਡ ਚੁੱਕੇ ਨੇ। ਪਰ ਲੇਕਿਨ ਦੂਸਰੀ ਜਿਹੜੀ ਹੈਰਾਨੀਜਨਕ ਗੱਲ ਇਹ ਹੈ, ਇਹ ਇੱਕ ਪਾਸੇ ਤਾਂ ਪਾਰਟੀ ਦੇ ਵੱਡੇ ਅਹੁਦੇ ਉੱਪਰ ਬੈਠੇ ਨੇ, ਲੇਕਿਨ ਦੂਸਰੇ ਪਾਸੇ ਇਹ ਇੰਡੀਪੈਂਡੈਂਟ, ਇਹ ਖਾਸ ਗੱਲ ਇਹ ਹੈ ਵੀ ਇਹ ਇੰਡੀਪੈਂਡੈਂਟ ਤੌਰ ਤੇ ਖਡੂਰ ਸਾਹਿਬ ਜਾ ਕੇ ਲੜਦੇ ਨੇ। ਫਰੀਦਕੋਟ ਦੇ ਰਹਿਣ ਵਾਲੇ ਨੇ, ਦੀਨਾ ਸਾਹਿਬ ਦੇ ਰਹਿਣ ਵਾਲੇ ਨੇ ਤੇ ਹਲਕਾ ਜਾ ਕੇ ਚੁਣਦੇ ਨੇ ਖਡੂਰ ਸਾਹਿਬ, ਤੇ ਉੱਥੇ ਵੀ ਇੰਡੀਪੈਂਡੈਂਟ, ਕਿਉਂਕਿ ਪਾਰਟੀ ਦੇ ਵੱਲੋਂ ਜੇ ਪਾਰਟੀ ਦੀ ਗੱਲ ਕਰੀਏ, Aam Aadmi Party ਦੇ ਵੱਡੇ ਅਹੁਦੇਦਾਰ ਨੇ, ਵਾਈਸ ਪ੍ਰੈਜ਼ੀਡੈਂਟ ਨੇ ਫਰੀਦਕੋਟ ਹਲਕੇ ਦੇ, ਪਾਰਟੀ ਵੱਲੋਂ ਲੜ ਕੇ ਇਹ ਇੰਡੀਪੈਂਡੈਂਟ ਜਾ ਕੇ ਲੜਦੇ ਨੇ। ਕੀ ਪਾਰਟੀ ਨੂੰ ਇਸ ਗੱਲ ਦਾ ਪਤਾ ਹੈ ਕਿ ਇਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ? ਕਿਉਂਕਿ ਹੁਣ ਤੱਕ ਕਿਸੇ ਵੀ ਅਸਤੀਫੇ ਦੀ ਚਰਚਾ ਇਹਨਾਂ ਦੀ ਨਹੀਂ ਹੋਈ। ਜੇਕਰ ਐਮਐਲਏ ਸਾਹਿਬ ਦੀ ਗੱਲ ਕਰੀਏ ਜਾਂ ਫਿਰ ਪਾਰਟੀ ਪੱਧਰ ਦੇ ਉੱਪਰ ਕਿਸੇ ਵੱਲੋਂ ਵੀ ਇਸ ਸੰਬੰਧੀ ਕੋਈ ਅਜੇ ਤੱਕ ਬਿਆਨ ਨਹੀਂ ਆਇਆ ਕਿ ਆਖਰ ਇਹਨਾਂ ਵੱਲੋਂ ਅਸਤੀਫਾ ਦਿੱਤਾ ਵੀ ਗਿਆ ਜਾਂ ਨਹੀਂ, ਕਿਉਂਕਿ ਵੱਡਾ ਅਹੁਦਾ ਸੀਗਾ, ਵਾਈਸ ਪ੍ਰੈਜ਼ੀਡੈਂਟ ਫਰੀਦਕੋਟ ਹਲਕੇ ਦੇ ਸੀਗੇ, ਸਪੋਕਸ ਪਰਸਨ ਸੀ manjit singh bilaspur ਜਿਹੜੇ ਕਿ ਐਮਐਲਏ ਨੇ ਨਿਹਾਲ ਸਿੰਘ ਵਾਲਾ ਤੋਂ, ਉਹਨਾਂ ਦੇ ਰਾਈਟ ਹੈਂਡ ਸਮਝੇ ਜਾਂਦੇ ਸੀ। ਹੁਣ ਤੱਕ ਲਗਾਤਾਰ Aam Aadmi Party ਦੀਆਂ ਰੈਲੀਆਂ ਕਰਵਾ ਰਹੇ ਸੀ। ਜੇਕਰ ਉਹਨਾਂ ਦੇ ਸੋਸ਼ਲ ਮੀਡੀਆ ਦੀ ਗੱਲ ਕਰੀਏ, ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਐਕਟਿਵ ਨੇ, ਪਾਰਟੀ ਸੰਬੰਧੀ ਉਹ ਲਗਾਤਾਰ ਪੋਸਟਾਂ ਪਾਉਂਦੇ ਰਹਿੰਦੇ ਨੇ। ਫਿਰ ਆਖਰ ਇੰਡੀਪੈਂਡੈਂਟ ਇਹ ਖਡੂਰ ਸਾਹਿਬ ਪਹੁੰਚ ਕਿਵੇਂ ਗਏ ਨੇ ਸੀ, ਇਹਦੇ ਪਿੱਛੇ ਮਨਸਾ ਕੀ ਹੈ? ਸੋ ਇਹ ਹੁਣ ਜਾਣਨ ਦੇ ਲਈ ਲਗਾਤਾਰ ਉਹਨਾਂ ਰਾਬਤਾ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਲੇਕਿਨ ਅਜੇ ਤੱਕ ਉਹਨਾਂ ਨਾਲ ਰਾਬਤਾ ਨਹੀਂ ਹੋ ਪਾਇਆ। ਲੇਕਿਨ ਸਭ ਤੋਂ ਅਹਿਮ ਗੱਲ, ਕਿਉਂਕਿ ਇੱਥੋਂ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਵੀ ਚੋਣ ਲੜ ਰਹੇ ਨੇ ਤੇ ਇੱਕ ਹੁਣ ਹੋਰ ਅੰਮ੍ਰਿਤਪਾਲ ਜਿਹੜੇ ਕਿ ਦੀਨਾ ਸਾਹਿਬ ਦੇ ਰਹਿਣ ਵਾਲੇ ਨੇ, Aam Aadmi Party ਦੇ ਸਪੋਕਸ ਪਰਸਨ ਨੇ ਨਿਹਾਲ ਸਿੰਘ ਵਾਲਾ ਤੋਂ, ਨਿਹਾਲ ਸਿੰਘ ਵਾਲਾ ਤੋਂ ਬਿਲਾਸਪੁਰੀ ਜੋ ਐਮਐਲਏ ਨੇ Aam Aadmi Party ਦੇ, ਉਹਨਾਂ ਦੇ ਰਾਈਟ ਹੈਂਡ ਸਮਝੇ ਜਾਂਦੇ ਨੇ। ਆਖਰ ਇਹ ਆਪਣੇ ਹਲਕੇ ਨੂੰ ਛੱਡ ਕੇ, ਫਰੀਦਕੋਟ ਨੂੰ ਛੱਡ ਕੇ ਖਡੂਰ ਸਾਹਿਬ ਕਿਵੇਂ ਪਹੁੰਚੇ? ਤੇ ਸਭ ਤੋਂ ਵੱਡੀ ਗੱਲ, ਹੁਣ ਤੱਕ ਜਿਹੜੇ ਲਗਾਤਾਰ ਪਾਰਟੀ ਦੇ ਲਈ ਪ੍ਰਚਾਰ ਕਰ ਰਹੇ ਸੀ, ਪਾਰਟੀ ਦੇ ਲਈ ਪ੍ਰਚਾਰ ਕਰਦੇ ਕਰਦੇ ਆਖਰ ਇੰਡੀਪੈਂਡੈਂਟ ਉਮੀਦਵਾਰ ਦੇ ਤੌਰ ਦੇ ਉੱਪਰ ਉਹ ਨਾਮਜ਼ਦਗੀ ਦਾਖਲ ਕਿਉਂ ਕਰਦੇ ਨੇ? ਆਖਰ ਮਨਸ਼ਾ ਕੀ? ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਹੋਰ ਵੱਡੇ ਖੁਲਾਸੇ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਇੱਕ ਸਵਾਲੀਆ ਨਿਸ਼ਾਨ, ਵੱਡਾ ਸਵਾਲੀਆ ਨਿਸ਼ਾਨ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਲੱਗਦਾ ਨਜ਼ਰ ਆ ਰਿਹਾ ਹੈ ਕਿ ਆਖਰ Aam Aadmi Party ਦਾ ਇੱਕ ਵੱਡਾ ਅਹੁਦੇਦਾਰ ਖਡੂਰ ਸਾਹਿਬ ਕਿਉਂ ਭੇਜਦਾ? ਤੇ ਸਭ ਤੋਂ ਅਹਿਮ ਗੱਲ, ਜੇਕਰ ਉਹਨਾਂ ਨੇ ਸੋਸ਼ਲ ਮੀਡੀਆ ਨੂੰ ਖੰਗਾਲੀਏ ਜਾਂ ਫਿਰ ਉਹਨਾਂ ਇੰਸਟਾ ਦੀ ਗੱਲ ਕਰੀਏ, ਭਾਵੇਂ ਕਿ ਉਹਨਾਂ ਨੇ ਐਫੀਡੇਵਿਟ ਵਿੱਚ ਇੰਸਟਾਗ੍ਰਾਮ ਦੀ ਗੱਲ ਨਹੀਂ ਕਬੂਲੀ, ਉਹ ਕਹਿੰਦੇ ਨਹੀਂ ਇੰਸਟਾਗ੍ਰਾਮ ਨਹੀਂ ਚਲਾਉਂਦੇ, ਲੇਕਿਨ ਇੰਸਟਾ ਦੇ ਉੱਪਰ ਵੀ ਉਹਨਾਂ ਦੇ ਵੱਲੋਂ ਪੋਸਟਾਂ ਅਪਲੋਡ ਕੀਤੀਆਂ ਗਈਆਂ ਨੇ। ਪਿਛਲੇ ਦਿਨੀ ਕਰਮਜੀਤ ਅਨਮੋਲ ਦੀ ਗੱਲ ਕਰੀਏ, ਉਹਨਾਂ ਦੇ ਆਪਣੇ ਘਰ ਬੁਲਾਉਂਦੇ ਨੇ, ਆਪਣੇ ਪਿੰਡ ਬੁਲਾਉਂਦੇ ਨੇ, ਉਹਨਾਂ ਲਈ ਪ੍ਰਚਾਰ ਕਰਦੇ ਨੇ, ਫਿਰ ਇੱਕਦਮ ਖਡੂਰ ਸਾਹਿਬ ਪਹੁੰਚ ਜਾਂਦੇ ਨੇ। ਸਭ ਤੋਂ ਅਹਿਮ ਗੱਲ, ਨਾਮ ਦੇ ਨਾਲ ਨਾਲ ਬਾਣਾ ਅੰਮ੍ਰਿਤਪਾਲ ਸਿੰਘ ਵਰਗਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਭਾਵੇਂ ਉਹਨਾਂ ਸੋਸ਼ਲ ਮੀਡੀਆ ਸੀ ਫਰੋਲਣ ਦੀ ਕੋਸ਼ਿਸ਼ ਕੀਤੀ ਆ, ਕਿਤੇ ਵੀ ਗੋਲ ਦਸਤਾਰ ਦੇ ਵਿੱਚ, ਜਿਹੜੀ ਦਸਤਾਰ ਉਹਨਾਂ ਨੇ ਨੋਮੀਨੇਸ਼ਨ ਦੇ ਦੌਰਾਨ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਕਰਾਈ ਹੈਗੀ ਜਾਂ ਫਿਰ ਆਪਣੇ ਨਾਮਜ਼ਦਗੀ ਪੱਤਰ ਦੇ ਵਿੱਚ ਜਿਹੜੀ ਫੋਟੋ ਲਗਾਈ ਗਈ ਹੈ, ਉਹ ਫੋਟੋ ਕਿਸੇ ਹੋਰ ਕਿਸੇ ਵੀ ਉਹਨਾਂ ਸੋਸ਼ਲ ਅਕਾਊਂਟ ਦੇ ਉੱਪਰ ਇਹ ਫੋਟੋ ਦਿਖਾਈ ਨਹੀਂ ਦਿੱਤੀ। ਆਖਰ ਇੱਥੇ ਅੰਮ੍ਰਿਤਪਾਲ ਸਿੰਘ ਜਿਹੜੇ ਇੰਡੀਪੈਂਡੈਂਟ ਖੜੇ ਨੇ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਦੀਨਾ ਸਾਹਿਬ ਤੋਂ, ਆਖਰ ਉਹ ਚਾਹੁੰਦੇ ਕੀ ਨੇ? ਸੋ ਨਵੀਆਂ ਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।